ਗੁਰੂ ਪਿਆਰਿਓ, ਜਿਹੜੇ ਗੁਰੂ ਨਾਨਕ ਦੇ ਨਾਲ ਜੁੜ ਜਾਂਦੇ ਨੇ ਨਾ, ਉਹ ਤਰ ਜਾਂਦੇ ਨੇ। ਗੁਰੂ ਨਾਨਕ ਪਾਤਸ਼ਾਹ ਨਾਲ ਜਿਹੜੇ ਜੁੜੇ, ਸਤਿਗੁਰਾਂ ਨੇ ਉਹਨਾਂ ਨੂੰ ਤਾਰ ਦਿੱਤਾ। ਤੇ ਤਰਨਗੇ ਵੀ ਉਹੀ ਜਿਹੜੇ ਸਤਿਗੁਰ ਨਾਲ ਜੁੜਨਗੇ। ਧੰਨ ਗੁਰੂ ਨਾਨਕ ਪਾਤਸ਼ਾਹ ਜਿੱਥੇ ਵੀ ਪ੍ਰਚਾਰ ਦੌਰੇ 'ਤੇ ਜਾਂਦੇ ਨੇ, ਪ੍ਰਚਾਰ ਫੇਰੀਆਂ ਕਰਨ ਜਾਂਦੇ ਨੇ, ਜਗਤ ਜਲੰਦੇ ਦਾ ਉਧਾਰ ਕਰਨ ਜਾਂਦੇ ਨੇ, ਆਪਣੇ ਨਾਲ ਭਾਈ ਸਾਹਿਬ ਭਾਈ ਮਰਦਾਨਾ ਜੀ ਨੂੰ ਲੈ ਕੇ ਜਾਂਦੇ ਨੇ। ਮਰਦਾਨੇ ਵਰਗਾ ਯਾਰ ਕਿਸੇ ਨਾਨਕ ਦੇ ਹਿੱਸੇ ਆਉਂਦਾ ਹੈ। ਧੰਨ ਸਨ ਭਾਈ ਮਰਦਾਨਾ ਜੀ, ਜਿਨ੍ਹਾਂ ਨੇ ਆਪਣੀ ਸਾਰੀ ਉਮਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਲੰਘਾਈ। ਗੁਰੂ ਨਾਨਕ ਮਹਾਰਾਜ ਨੇ ਭਾਈ ਸਾਹਿਬ ਭਾਈ ਮਰਦਾਨਾ ਜੀ ਨੂੰ ਭਾਈ ਆਖਿਆ ਕਿ ਮਰਦਾਨਿਆਂ, ਤੂੰ ਮੇਰਾ ਭਾਈ ਹੈ। ਭਾਈ ਦਾ ਮਤਲਬ ਹੁੰਦਾ ਭਰਾ। ਸਰੀਰਕ ਤੌਰ 'ਤੇ ਭਾਵੇਂ ਆਪਾਂ ਇੱਕ ਮਾਤਾ ਦੇ ਪੇਟ ਵਿੱਚੋਂ ਜਨਮ ਨਹੀਂ ਲਿਆ, ਪਰ ਤੇਰੇ ਨਾਲ ਮੈਂ ਪ੍ਰੇਮ ਐਸਾ ਕਰਦਾ ਜਿਵੇਂ ਆਪਾਂ ਸਕੇ ਭਰਾ ਹੋਈਏ। ਤੇਰੇ ਦੁੱਖਾਂ ਵਿੱਚ, ਤੇਰੇ ਸੁੱਖਾਂ ਵਿੱਚ ਮੈਂ ਤੇਰੇ ਨਾਲ ਖੜਾਂਗਾ। ਤੇ ਗੁਰੂ ਪਿਆਰਿਓ, ਗੁਰੂ ਨਾਨਕ ਪਾਤਸ਼ਾਹ ਖੜਦੇ ਵੀ ਨੇ ਭਾਈ ਮਰਦਾਨਾ ਜੀ ਦੇ ਨਾਲ। ਤੇ ਭਾਈ ਮਰਦਾਨਾ ਵੀ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਭਰਾ ਬਣ ਕੇ ਰਿਹਾ। ਸਾਰੀ ਉਮਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਲੰਘਾਈ। ਗੁਰੂ ਨਾਨਕ ਮਹਾਰਾਜ ਦੇ ਘਰ ਦੇ ਵਿੱਚ ਕੋਈ ਖੁਸ਼ੀ ਆਉਂਦੀ ਸੀ, ਭਾਈ ਮਰਦਾਨੇ ਨੂੰ ਚਾਅ ਚੜ੍ਹ ਜਾਂਦਾ ਸੀ। ਤੇ ਹੁਣ ਤੁਸੀਂ ਅੰਦਾਜ਼ਾ ਲਗਾ ਕੇ ਵੇਖੋ ਵੀ ਜਦੋਂ ਭਾਈ ਮਰਦਾਨੇ ਦੇ ਘਰ ਵਿੱਚ ਖੁਸ਼ੀ ਆਉਂਦੇ ਹੋਏਗੀ, ਉਦੋਂ ਗੁਰੂ ਨਾਨਕ ਨੂੰ ਵੀ ਚਾਅ ਚੜ੍ਹ ਜਾਂਦਾ ਸੀ। ਇਤਿਹਾਸ ਪੜ੍ਹਦੇ ਆ ਨਾ ਆਪਾਂ ਕਿ ਜਦੋਂ ਭਾਈ ਮਰਦਾਨਾ ਜੀ ਦੇ ਗ੍ਰਹਿ ਵਿਖੇ ਇੱਕ ਬੇਟੀ ਨੇ ਜਨਮ ਲਿਆ। ਤਿੰਨ ਬੱਚੇ ਨੇ ਭਾਈ ਮਰਦਾਨਾ ਜੀ ਦੇ, ਇੱਕ ਭਾਈ ਰਜਾਦਾ ਜੀ ਤੇ ਭਾਈ ਸਜਾਦਾ ਜੀ, ਇਹ ਦੋ ਪੁੱਤਰ ਹੋਏ ਨੇ। ਇੱਕ ਬੇਟੀ ਹੈ ਜਿਹਦਾ ਨਾਮ ਇਤਿਹਾਸ ਦੇ ਵਿੱਚ ਕਾਕੋ ਜੀ ਆਇਆ ਹੈ, ਕਾਕੋ ਕਿਹਾ ਕਰਦੇ ਸਨ ਪਿਆਰ ਨਾਲ। ਤੇ ਗੁਰੂ ਪਿਆਰਿਓ, ਭਾਈ ਮਰਦਾਨਾ ਜੀ ਗੁਰੂ ਨਾਨਕ ਮਹਾਰਾਜ ਕੋਲ ਭੱਜ ਕੇ ਆਉਂਦੇ ਨੇ, ਬਾਬਾ ਇੱਕ ਗੱਲ ਦੱਸਾਂ। ਮਹਾਰਾਜ ਕਹਿੰਦੇ ਦੱਸ ਬਈ। ਹੁਣ ਸਤਿਗੁਰ ਤਾਂ ਅੰਤਰਜਾਮੀ ਨੇ, ਜਾਣੀ ਜਾਣ ਨੇ। ਤੇ ਭਾਈ ਮਰਦਾਨਾ ਆਖਣ ਲੱਗਿਆ, ਪਾਤਸ਼ਾਹ ਜੀ ਮਿਹਰ ਹੋਈ ਹੈ ਤੁਹਾਡੀ, ਅਕਾਲ ਪੁਰਖ ਨੇ ਬਖਸ਼ਿਸ਼ ਕੀਤੀ ਹੈ, ਅੱਜ ਮੇਰੇ ਘਰ ਦੇ ਵਿੱਚ ਧੀ ਨੇ ਜਨਮ ਲਿਆ। ਤੇ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਮਰਦਾਨਿਆਂ ਮੁਬਾਰਕਾਂ ਤੈਨੂੰ, ਵਧਾਈਆਂ ਤੈਨੂੰ ਕਿ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਅੱਲਾਹ ਤਾਲਾ ਨੇ ਤੇਰੇ ਘਰ ਦੇ ਉੱਤੇ ਬਹੁਤ ਰਹਿਮਤ ਕੀਤੀ ਹੈ, ਤੇਰੇ ਘਰ ਧੀ ਨੇ ਜਨਮ ਲਿਆ। ਤੇ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਦੋ ਪੁੱਤਰ ਸਨ, ਬਾਬਾ ਸ੍ਰੀ ਚੰਦ ਜੀ ਤੇ ਬਾਬਾ ਲਖਮੀ ਦਾਸ ਜੀ।
ਤੇ ਭਾਈ ਮਰਦਾਨੇ ਨੂੰ ਆਖਿਆ ਕਰਦੇ ਸਨ, ਭਾਈ ਮਰਦਾਨਿਆ, ਉਹ ਬੇਟੀ ਹੈ ਜਿਹੜੀ ਧੀ ਹੈ, ਜਿਹਨੂੰ ਤੂੰ ਕਾਕੋ ਕਹਿਣਾ, ਉਹ ਤੇਰੀ ਧੀ ਨਹੀਂ, ਉਹ ਸਾਡੀ ਵੀ ਧੀ ਹੈ, ਸਾਡੀ ਵੀ ਬੇਟੀ ਲੱਗਦੀ ਹੈ। ਤੇ ਗੁਰੂ ਪਿਆਰਿਓ, ਭਾਈ ਮਰਦਾਨਾ ਜਦੋਂ ਇਹ ਗੱਲਾਂ ਸੁਣਦਾ ਨਾ, ਬੜਾ ਖੁਸ਼ ਹੁੰਦਾ। ਹੁਣ ਜਦੋਂ ਗੁਰੂ ਨਾਨਕ ਮਹਾਰਾਜ ਜਿੱਥੇ ਵੀ ਪ੍ਰਚਾਰ ਕਰਨ ਜਾਂਦੇ ਨੇ, ਜਗਤ ਜਲੰਦੇ ਦਾ ਉਧਾਰ ਕਰਨ ਜਾਂਦੇ ਨੇ, ਭਾਈ ਮਰਦਾਨਾ ਨਾਲ ਹੀ ਜਾਂਦਾ। ਸਾਰੀ ਉਮਰ ਗੁਰੂ ਨਾਨਕ ਤੋਂ ਪਾਸਾ ਨਹੀਂ ਜੇ ਵੱਟਿਆ। ਸਮਾਂ ਲੰਘਦਾ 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 ਚਲੇ ਜਾਂਦਾ। ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਜੀ ਸੁਲਤਾਨਪੁਰ ਲੋਧੀ ਦੀ ਧਰਤੀ 'ਤੇ ਆ ਜਾਂਦੇ ਨੇ ਤੇ ਭਾਈ ਮਰਦਾਨਾ ਵੀ ਨਾਲ ਹੀ ਆ ਜਾਂਦਾ। ਗੁਰੂ ਨਾਨਕ ਮਹਾਰਾਜ ਜੀ ਦੌਲਤ ਖਾਨ ਲੋਧੀ ਦੇ ਮੋਦੀ ਖਾਨੇ ਦੇ ਵਿੱਚ ਨੌਕਰੀ ਕਰਦੇ ਨੇ, 13 13 ਤੋਲਦੇ ਨੇ। ਤੇ ਗੁਰੂ ਪਿਆਰਿਓ, ਭਾਈ ਮਰਦਾਨਾ ਜੀ ਵੀ ਨਾਲ ਹੀ ਨੇ। ਹੁਣ ਸੁਲਤਾਨਪੁਰ ਲੋਧੀ ਵਿੱਚ ਰਹਿੰਦਿਆਂ ਹੋਇਆਂ ਭਾਈ ਮਰਦਾਨਾ ਜੀ ਨੂੰ ਇੱਕ ਸੁਨੇਹਾ ਮਿਲਦਾ, ਰਾਏ ਭੋਏ ਦੀ ਤਲਵੰਡੀ ਤੋਂ ਸੁਨੇਹਾ ਆਇਆ ਸੀ, ਜਿੱਥੇ ਗੁਰੂ ਨਾਨਕ ਪਾਤਸ਼ਾਹ ਦਾ ਜਨਮ ਹੋਇਆ ਨਾ, ਰਾਏ ਭੋਏ ਦੀ ਤਲਵੰਡੀ, ਜਿਹਨੂੰ ਅੱਜ ਆਪਾਂ ਨਨਕਾਣਾ ਸਾਹਿਬ ਕਹਿੰਦੇ ਹਾਂ। ਗੁਰੂ ਪਿਆਰਿਓ, ਉੱਥੋਂ ਦੇ ਹੀ ਧੰਨ ਗੁਰੂ ਨਾਨਕ ਮਹਾਰਾਜ ਨੇ, ਉੱਥੋਂ ਦੇ ਹੀ ਭਾਈ ਮਰਦਾਨਾ ਜੀ ਨੇ। ਅੱਜ ਜਿਹੜਾ ਸੁਨੇਹਾ ਆਇਆ ਨਾ ਪਿੰਡੋਂ, ਉਹ ਭਾਈ ਮਰਦਾਨਾ ਜੀ ਨੂੰ ਆਇਆ। ਭਾਈ ਮਰਦਾਨਾ ਜੀ ਨੂੰ ਸੁਨੇਹਾ ਇਹ ਆਇਆ ਕਿ ਭਾਈ ਮਰਦਾਨਾ ਜੀ, ਜਿਹੜੀ ਤੁਹਾਡੀ ਬੇਟੀ ਕਾਕੋ ਹੈ ਨਾ, ਹੁਣ ਵੱਡੀ ਹੋ ਗਈ ਹੈ, ਉਹਦਾ ਵਿਆਹ ਕਰਨਾ, ਦੇਖ ਦਿਖਾਈਏ ਕਰਨ ਵਾਲੇ ਆਉਣਗੇ, ਤੁਸੀਂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਆਗਿਆ ਲੈ ਕੇ ਨਾ ਪਿੰਡ ਜ਼ਰੂਰ ਪਹੁੰਚਿਓ। ਤੇ ਗੁਰੂ ਪਿਆਰਿਓ, ਭਾਈ ਮਰਦਾਨੇ ਨੂੰ ਚਾਅ ਚੜ੍ਹ ਜਾਂਦਾ। ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਕੋਲ ਆਉਂਦਾ, ਪਾਤਸ਼ਾਹ ਰਹਿਮਤ ਹੋਈ ਹੈ, ਕਿਰਪਾ ਹੋਈ ਹੈ, ਆਪ ਜੀ ਦੀ ਬੇਟੀ ਲਈ, ਭਾਵ ਕਾਕੋ ਲਈ ਪਰਿਵਾਰ ਵਾਲਿਆਂ ਨੇ, ਟੱਬਰ ਵਾਲਿਆਂ ਨੇ ਇੱਕ ਵਰ ਲੱਭਿਆ ਹੈ, ਇੱਕ ਬੇਟਾ ਚੁਣਿਆ ਹੈ, ਉਹਦੇ ਨਾਲ ਪਾਤਸ਼ਾਹ ਜੀ ਸਗਾਈ ਹੋਣੀ ਹੈ, ਜੇ ਤੁਸੀਂ ਹੁਕਮ ਕਰੋ ਤਾਂ ਮੈਂ ਪਿੰਡ ਚਲੇ ਜਾਵਾਂ। ਧੰਨ ਗੁਰੂ ਨਾਨਕ ਮਹਾਰਾਜ ਕਹਿੰਦੇ, ਮਰਦਾਨਿਆਂ ਜ਼ਰੂਰ ਜਾਣਾ ਚਾਹੀਦਾ, ਇਹ ਤਾਂ ਬਹੁਤ ਭਾਗਾਂ ਭਰਿਆ ਦਿਨ ਚੜ੍ਹਿਆ ਕਿ ਸਾਡੀ ਬੇਟੀ, ਸਾਡੀ ਧੀ ਕਾਕੋ ਨੂੰ ਇੱਕ ਨਵਾਂ ਜੀਵਨ ਮਿਲਣ ਜਾ ਰਿਹਾ ਹੈ, ਇੱਕ ਨਵਾਂ ਆਪਣਾ ਘਰ ਵਸਣ ਜਾ ਰਿਹਾ ਹੈ, ਤੈਨੂੰ ਜਾਣਾ ਚਾਹੀਦਾ।
ਭਾਈ ਮਰਦਾਨਾ ਆਗਿਆ ਲੈ ਕੇ ਚਲੇ ਜਾਂਦਾ, ਘਰ ਦੇ ਵਿੱਚ ਪਹੁੰਚ ਜਾਂਦਾ ਤੇ ਗੁਰੂ ਪਿਆਰਿਓ ਘਰ ਵਾਲੀ ਪੁੱਛਦੀ ਹੈ, ਆ ਗਏ ਤੁਸੀਂ? ਭਾਈ ਮਰਦਾਨਾ ਕਹਿੰਦਾ ਆ ਗਿਆ। ਚਲੋ ਫਿਰ ਫਲਾਣੇ ਦਿਨ ਲੜਕੇ ਵਾਲਿਆਂ ਨੇ ਆਪਣੀ ਕਾਕੋ ਨੂੰ ਵੇਖਣ ਆਉਣਾ, ਪੱਕ ਠੱਕ ਹੋ ਜਾਏਗੀ ਤੇ ਫਿਰ ਆਪਾਂ ਵਿਆਹ ਧਰ ਦਿਆਂਗੇ। ਭਾਈ ਮਰਦਾਨਾ ਕਹਿੰਦਾ ਸੱਤ ਵਚਨ। ਗੁਰੂ ਪਿਆਰਿਓ ਵੇਖਣ ਵਾਲੇ ਆਉਂਦੇ ਨੇ ਭਾਈ ਮਰਦਾਨਾ ਜੀ ਦੀ ਬੇਟੀ ਨੂੰ, ਹਾਂ ਕਰ ਜਾਂਦੇ ਨੇ। ਉਸ ਸਮੇਂ ਚੁਣਵੇਂ ਬੰਦੇ ਆਇਆ ਕਰਦੇ ਸਨ ਤੇ ਜਦੋਂ ਹਾਂ ਕਰ ਜਾਂਦੇ ਨੇ ਨਾ, ਪੱਕ ਠੱਕ ਹੋ ਜਾਂਦੀ ਹੈ, ਜਿਹਨੂੰ ਰੋਕਾ ਕਹਿ ਦਿੰਦੇ ਆ, ਮੰਗਣਾ ਹੋ ਜਾਂਦਾ ਜਿਹਨੂੰ ਕਹਿ ਦਿੰਦੇ ਆ। ਤੇ ਗੁਰੂ ਪਿਆਰਿਓ ਭਾਈ ਮਰਦਾਨਾ ਜੀ ਤੇ ਭਾਈ ਮਰਦਾਨਾ ਜੀ ਦੀ ਘਰਵਾਲੀ ਦੋਵੇਂ ਭਾਈ ਮਰਦਾਨਾ ਜੀ ਦੇ ਪੁੱਤਰ ਤੇ ਉਹਨਾਂ ਦੀ ਬੇਟੀ ਕਾਕੋ ਬੈਠ ਜਾਂਦੇ ਨੇ। ਭਾਈ ਮਰਦਾਨੇ ਦੀ ਘਰਵਾਲੀ ਕਹਿੰਦੀ ਹੈ ਮਰਦਾਨੇ ਨੂੰ, ਕਹਿੰਦੀ ਗੱਲ ਸੁਣੋ ਜੀ, ਹੁਣ ਬੇਟੀ ਦਾ ਮੰਗਣਾ ਤਾਂ ਆਪਾਂ ਕਰ ਦਿੱਤਾ, ਸਗਾਈ ਤਾਂ ਕਰ ਦਿੱਤੀ, ਹੁਣ ਵਿਆਹ ਵੀ ਆਪਾਂ ਕਰਨਾ ਤੇ ਜਿਹੜੇ ਲੜਕੇ ਵਾਲੇ ਨੇ ਨਾ ਉਹ ਵਿਆਹ ਛੇਤੀ ਮੰਗ ਰਹੇ ਨੇ, ਉਹ ਕਹਿੰਦੇ 6 ਮਹੀਨਿਆਂ ਤੱਕ ਸਾਨੂੰ ਵਿਆਹ ਦੇ ਦਿਓ। ਤੇ ਗੁਰੂ ਪਿਆਰਿਓ ਭਾਈ ਮਰਦਾਨਾ ਕਹਿੰਦਾ ਭਾਈ ਜਿਵੇਂ ਉਹਨਾਂ ਦੀ ਮੌਜ ਹੈ, ਵਿਆਹ ਕਰਨਾ ਚਾਹੀਦਾ। ਭਾਈ ਤਾਂ ਮਰਦਾਨਾ ਜੀ ਇਸਲਾਮ ਧਰਮ ਦੇ ਨਾਲ ਸੰਬੰਧ ਰੱਖਦੇ ਸੀ, ਉਹ ਨਿਕਾਹ ਕਹਿ ਦਿੰਦੇ ਨੇ। ਤੇ ਭਾਈ ਮਰਦਾਨੇ ਦੀ ਘਰ ਵਾਲੀ ਆਖਣ ਲੱਗੀ, ਗੱਲ ਸੁਣੋ ਜੀ, ਤੁਸੀਂ ਤਾਂ ਗੁਰੂ ਨਾਨਕ ਦੇ ਨਾਲ ਰਹਿੰਦੇ ਹੋ, ਕੋਈ ਆਪਣਾ ਕੰਮਕਾਰ ਨਹੀਂ ਕਰਦੇ, ਕੋਈ ਤੁਹਾਡਾ ਆਪਣਾ ਅਜਿਹਾ ਕਿੱਤਾ ਨਹੀਂ ਹੈ ਜਿਸ ਦੇ ਜ਼ਰੀਏ ਤੁਹਾਡੇ ਕੋਲ ਕੋਈ ਮਾਇਆ ਆ ਜਾਵੇ, ਪੈਸੇ ਆ ਜਾਵੇ। ਤੁਸੀਂ ਸਾਰਾ ਦਿਨ ਸਾਰੀ ਰਾਤ ਗੁਰੂ ਨਾਨਕ ਨਾਲ ਰਹਿੰਦੇ ਹੋ। ਹੁਣ ਤੁਸੀਂ ਜਦੋਂ ਵਿਆਹ ਆਉਣਾ ਨਾ, ਗੁਰੂ ਨਾਨਕ ਪਾਤਸ਼ਾਹ ਨੂੰ ਆਖ ਦਿਓ, ਪਾਤਸ਼ਾਹ ਮੇਰੀ ਬੇਟੀ ਦਾ ਵਿਆਹ ਹੈ, ਕਿਰਪਾ ਕਰਕੇ ਬੇਟੀ ਦੇ ਵਿਆਹ 'ਤੇ ਮਾਇਆ ਜ਼ਰੂਰ ਦੇ ਦਿਓ। ਤੇ ਗੁਰੂ ਪਿਆਰੇ ਜਦੋਂ ਇਹ ਗੱਲ ਆਖੀ ਨਾ, ਭਾਈ ਮਰਦਾਨਾ ਕਹਿੰਦਾ ਸੱਤ ਵਚਨ। ਤੇ ਗੁਰੂ ਪਿਆਰਿਓ ਉਸ ਸਮੇਂ ਭਾਈ ਸਾਹਿਬ ਭਾਈ ਮਰਦਾਨਾ ਜੀ ਇਹ ਗੱਲ ਸੁਣ ਕੇ ਨਾ ਅੰਦਰੋਂ ਅੰਦਰੀ ਗੁਰੂ ਨਾਨਕ ਪਾਤਸ਼ਾਹ ਦਾ ਖਿਆਲ ਕਰਦੇ ਨੇ। ਭਾਵੇਂ ਕਿ ਗੁਰੂ ਨਾਨਕ ਮਹਾਰਾਜ ਮੇਰੇ ਸਤਿਗੁਰ ਨੇ, ਮੇਰੇ ਰਹਿਬਰ ਨੇ, ਮੈਂ ਗੁਰੂ ਨਾਨਕ ਮਹਾਰਾਜ ਕੋਲ ਰਹਿਣਾ, ਪਰ ਕਿਵੇਂ ਆਖਾਂ, ਦਾਤੇ ਤੋਂ ਮੰਗਣਾ ਚਾਹੀਦਾ। ਜੇ ਦਾਤੇ ਤੋਂ ਮੰਗ ਹੀ ਲਿਆ ਫਿਰ ਉਹ ਦਾਤਾ ਕਾਹਦਾ ਹੋਇਆ? ਤੇ ਗੁਰੂ ਪਿਆਰਿਓ ਭਾਈ ਮਰਦਾਨਾ ਜੀ ਹੁਣ ਪਰਿਵਾਰ ਤੋਂ ਵਿਦਾਇਗੀ ਲੈ ਕੇ ਨਾ ਫੇਰ ਸੁਲਤਾਨਪੁਰ ਲੋਧੀ ਦੀ ਧਰਤੀ 'ਤੇ ਆ ਜਾਂਦੇ ਨੇ। ਜਦੋਂ ਸੁਲਤਾਨਪੁਰ ਲੋਧੀ ਆਉਂਦੇ ਨੇ ਨਾ, ਗੁਰੂ ਨਾਨਕ ਮਹਾਰਾਜ ਨੂੰ ਮਿਲਦੇ ਨੇ। ਗੁਰੂ ਨਾਨਕ ਮਹਾਰਾਜ ਕਹਿੰਦੇ, ਭਾਈ ਮਰਦਾਨਿਆ ਮੁਬਾਰਕਾਂ ਤੈਨੂੰ, ਤੂੰ ਆਪਣੀ ਬੇਟੀ ਦਾ ਰਿਸ਼ਤਾ ਕਰ ਆਇਆ, ਸਤਿਗੁਰ ਕਿਰਪਾ ਕਰੇ, ਮਿਹਰ ਕਰੇ, ਆਪਣੀ ਕਾਕੋ ਦਾ, ਬੇਟੀ ਦਾ, ਧੀ ਦਾ ਵਿਆਹ ਬੜੀ ਚੜ੍ਹਦੀ ਕਲਾ ਨਾਲ ਹੋਵੇ। ਹੁਣ ਗੁਰੂ ਨਾਨਕ ਮਹਾਰਾਜ ਨੇ ਇਹ ਗੱਲ ਤਾਂ ਕਹਿ ਦਿੱਤੀ, ਪਰ ਭਾਈ ਮਰਦਾਨਾ ਅੰਦਰੋਂ ਅੰਦਰ ਹੀ ਇਹ ਸੋਚ ਰਿਹਾ ਕਿ ਜੋ ਮੇਰੀ ਘਰ ਵਾਲੀ ਨੇ ਕਿਹਾ ਸੀ ਵੀ ਗੁਰੂ ਨਾਨਕ ਮਹਾਰਾਜ ਨੂੰ ਕਹਿ ਦੇਈਂ ਕਿ ਵਿਆਹ 'ਤੇ ਥੋੜ੍ਹਾ ਜਿਹਾ ਖਰਚ ਚਾਹੀਦਾ ਹੈ, ਪੈਸੇ ਚਾਹੀਦੇ ਨੇ, ਪਟਵਾਰੀਆਂ ਦਾ ਮੁੰਡਾ, ਤਕੜੇ ਪੈਸੇ ਹੋਣਗੇ, ਵੀ ਕੁਝ ਮਾਇਆ ਦੇ ਦੇਣਗੇ, ਵਿਆਹ ਵਧੀਆ ਹੋ ਜਾਏਗਾ। ਭਾਈ ਮਰਦਾਨਾ ਅਜੇ ਅੰਦਰੋਂ ਅੰਦਰ ਹੀ ਖਿਆਲ ਕਰ ਰਿਹਾ, ਪਰ ਜ਼ੁਬਾਨ ਤੋਂ ਇਹ ਸ਼ਬਦ ਬੋਲ ਨਹੀਂ ਰਿਹਾ। ਤੇ ਧੰਨ ਗੁਰੂ ਨਾਨਕ ਮਹਾਰਾਜ ਭਾਈ ਮਰਦਾਨੇ ਨੂੰ ਕਹਿੰਦੇ, ਮਰਦਾਨਿਆ, ਤੂੰ ਜਿੱਥੇ ਆਪਣੀ ਬੇਟੀ ਦਾ ਰਿਸ਼ਤਾ ਕਰਕੇ ਆਇਆ, ਪਰਿਵਾਰ ਵਾਲੇ ਵਧੀਆ ਨੇ, ਅਕਾਲ ਪੁਰਖ ਅੱਲਾਹ ਤਾਲਾ ਦੀ ਤੇਰੇ 'ਤੇ ਮਿਹਰ ਹੋਈ ਹੈ, ਤੈਨੂੰ ਮੈਂ ਇੱਕ ਗੱਲ ਦੱਸਾਂ। ਤੇ ਗੁਰੂ ਪਿਆਰਿਓ, ਭਾਈ ਮਰਦਾਨਾ ਕਹਿੰਦਾ, ਦੱਸੋ ਪਾਤਸ਼ਾਹ ਜੀ। ਧੰਨ ਗੁਰੂ ਨਾਨਕ ਮਹਾਰਾਜ ਕਹਿੰਦੇ, ਮਰਦਾਨਿਆ, ਮੈਂ ਤੈਨੂੰ ਪਹਿਲੇ ਦਿਨ ਤੋਂ ਕਹਿੰਦਾ ਆ ਰਿਹਾ ਹਾਂ, ਉਹ ਜਿਹੜੀ ਕਾਕੋ ਹੈ ਉਹ ਇਕੱਲੀ ਤੇਰੀ ਧੀ ਨਹੀਂ ਹੈ, ਉਹ ਮੇਰੀ ਵੀ ਧੀ ਹੈ, ਮੇਰੀ ਵੀ ਬੇਟੀ ਲੱਗਦੀ ਹੈ। ਅਸੀਂ ਆਪਣੀ ਬੇਟੀ ਦਾ ਵਿਆਹ ਇਸ ਤਰ੍ਹਾਂ ਕਰਾਂਗੇ ਜਿਵੇਂ ਰਾਜੇ ਮਹਾਰਾਜਿਆਂ ਦੇ ਵਿਆਹ ਹੁੰਦੇ ਨੇ। ਅਜਿਹਾ ਵਿਆਹ ਕਰਾਂਗੇ ਮਰਦਾਨਿਆਂ, ਲੋਕ ਅੱਡੀਆਂ ਚੁੱਕ ਚੁੱਕ ਵੇਖਿਆ ਕਰਨਗੇ। ਤੇ ਗੁਰੂ ਪਿਆਰਿਓ, ਹੁਣ ਗੁਰੂ ਨਾਨਕ ਮਹਾਰਾਜ ਨੇ ਵਚਨ ਕਰ ਦਿੱਤੇ, ਭਾਈ ਮਰਦਾਨੇ ਨੂੰ ਹੌਸਲਾ ਆ ਗਿਆ। ਹੁਣ 6 ਮਹੀਨੇ ਵਿਆਹ ਦੇ ਵਿੱਚ ਰੱਖੇ ਸਨ, ਤੇ ਜਿਹੜੇ ਦਿਨ ਰੱਖੇ ਹੁੰਦੇ ਨੇ ਤਾਂ ਇੱਕਦਮ ਭੱਜਦੇ ਨੇ ਨਾ, ਥੋੜ੍ਹੇ ਦਿਨ ਰਹਿ ਜਾਂਦੇ ਨੇ, ਮਹੀਨਾ ਕੁ ਰਹਿ ਜਾਂਦਾ ਵਿਆਹ ਦੇ ਵਿੱਚ, 5 ਮਹੀਨੇ ਲੰਘ ਜਾਂਦੇ ਨੇ। ਭਾਈ ਮਰਦਾਨਾ ਫੇਰ ਆਉਂਦਾ ਗੁਰੂ ਨਾਨਕ ਮਹਾਰਾਜ ਕੋਲ, ਪਾਤਸ਼ਾਹ 1 ਮਹੀਨਾ ਰਹਿ ਗਿਆ ਬੇਟੀ ਦੇ ਵਿਆਹ ਵਿੱਚ। ਮਹਾਰਾਜ ਕਹਿੰਦੇ, ਮਰਦਾਨਿਆ, ਇਹ ਤਾਂ ਬੜੀ ਖੁਸ਼ੀ ਦੀ ਗੱਲ ਹੈ, ਵੇਖ ਦਿਨ ਕਿਵੇਂ ਭੱਜੇ ਆਉਂਦੇ ਨੇ। ਹੁਣ ਭਾਈ ਮਰਦਾਨਾ ਫੇਰ ਨਹੀਂ ਮੂੰਹੋਂ ਕਹਿ ਰਿਹਾ ਕਿ ਮੈਨੂੰ ਮਾਇਆ ਚਾਹੀਦੀ ਹੈ, ਪੈਸੇ ਚਾਹੀਦੇ ਨੇ, ਮੈਂ ਕੁਝ ਸਮਾਨ ਵੀ ਖਰੀਦਣਾ। ਘਰ ਵਾਲੀ ਨੇ ਕਹਿ ਕੇ ਘੱਲਿਆ ਸੀ ਨਾ, ਤੋਰਿਆ ਸੀ ਵੀ ਬੇਟੀ ਦੇ ਵਿਆਹ ਤੋਂ 10-15 ਦਿਨ ਤੁਸੀਂ ਪਹਿਲਾਂ ਆ ਜਿਓ, ਸਮਾਨ ਵੀ ਲੈ ਕੇ ਆਉਣਾ, ਬਰੀ ਵੀ ਲੈ ਕੇ ਆਉਣੀ ਆ, ਜੋ ਬੇਟੀ ਨੂੰ ਆਪਾਂ ਦਾਜ ਵਿੱਚ ਦੇਣਾ ਉਹ ਵੀ ਲੈ ਕੇ ਆਉਣਾ। ਤੇ ਗੁਰੂ ਪਿਆਰਿਓ, ਭਾਈ ਮਰਦਾਨਾ ਕਹਿੰਦਾ ਨਹੀਂ, ਬਸ ਯਾਦ ਕਰਾ ਦਿੰਦਾ ਗੁਰੂ ਨਾਨਕ ਮਹਾਰਾਜ ਨੂੰ। ਪਤਾ ਭਾਈ ਮਰਦਾਨੇ ਨੂੰ ਆ ਵੀ ਕਿ ਗੁਰੂ ਨਾਨਕ ਮਹਾਰਾਜ ਨੂੰ ਪਤਾ ਹੈ। ਚਲੋ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆ, ਵਿਆਹ ਬੜਾ ਚੜ੍ਹਦੀ ਕਲਾ ਵਾਲਾ ਹੋਏਗਾ, ਜਿਵੇਂ ਰਾਜੇ ਮਹਾਰਾਜਿਆਂ ਦੀ ਧੀਆਂ ਦਾ ਬੇਟੀਆਂ ਦਾ ਵਿਆਹ ਹੁੰਦਾ ਉਵੇਂ ਦਾ ਵਿਆਹ ਹੋਏਗਾ। ਮਰਦਾਨਾ ਖੁਸ਼ ਹੋ ਜਾਂਦਾ, ਫੇਰ ਆਪਣੇ ਕੰਮ ਕਾਰ ਲੱਗ ਜਾਂਦਾ। 15 ਕੁ ਦਿਨ ਜਦੋਂ ਰਹਿ ਜਾਂਦੇ ਨੇ ਨਾ, ਭਾਈ ਮਰਦਾਨਾ ਫੇਰ ਗੁਰੂ ਨਾਨਕ ਪਾਤਸ਼ਾਹ ਕੋਲ ਚੱਲ ਕੇ ਆਉਂਦਾ, ਪਾਤਸ਼ਾਹ ਜੀ ਹੁਣ ਮੈਨੂੰ ਪਿੰਡ ਜਾਣਾ ਪਏਗਾ। ਕਿਉਂ? ਕਿਉਂਕਿ ਬੇਟੀ ਦਾ ਜਿਹੜਾ ਵਿਆਹ ਰੱਖਿਆ ਉਹਦੇ ਦਿਨ ਥੋੜ੍ਹੇ ਰਹਿ ਗਏ, ਮੈਂ ਸਮਾਨ ਵੀ ਖਰੀਦਣਾ ਹੈ।
ਧੰਨ ਗੁਰੂ ਨਾਨਕ ਮਹਾਰਾਜ ਕਹਿੰਦੇ, ਭਾਈ ਮਰਦਾਨਿਆਂ ਤੈਨੂੰ ਜਾਣਾ ਚਾਹੀਦਾ ਫਿਰ। ਹੁਣ ਭਾਈ ਮਰਦਾਨਾ ਫੇਰ ਨਹੀਂ ਆਖ ਰਿਹਾ ਕਿ ਮੈਨੂੰ ਪਾਤਸ਼ਾਹ ਮਾਇਆ ਦਿਓ, ਪੈਸੇ ਦਿਓ। ਜਦੋਂ ਇਹ ਗੱਲ ਨਹੀਂ ਨਾ ਕਹਿ ਰਿਹਾ ਤਾਂ ਹੁਣ ਗੁਰੂ ਨਾਨਕ ਮਹਾਰਾਜ ਜਾਣੀ ਜਾਣ ਨੇ। ਭਾਈ ਮਰਦਾਨਾ ਨਮਸਕਾਰ ਕਰਕੇ ਤੁਰਨ ਲੱਗਿਆ, ਮਨੋ ਮਨੀ ਸੋਚਦਾ, ਉਹ ਘਰ ਵਾਲੀ ਨੂੰ ਕੀ ਆਖਾਂਗਾ, ਘਰ ਵਾਲੀ ਨੇ ਤਾਂ ਆਖਿਆ ਸੀ ਕਿ ਪੈਸੇ ਲੈ ਕੇ ਆਈ, ਮਾਇਆ ਲੈ ਕੇ ਆਈ, ਹੋਰ ਕੋਈ ਮੇਰੇ ਕੋਲੇ ਕਿੱਤਾ ਨਹੀਂ, ਕੰਮ ਨਹੀਂ, ਹੋਰ ਕਿਤੇ ਮੈਂ ਕੁਝ ਕੀਤਾ ਨਹੀਂ, ਪੈਸਾ ਕੋਈ ਜੋੜਿਆ ਨਹੀਂ, ਅਤੇ ਹੁਣ ਮੈਂ ਖਾਲੀ ਜਾ ਰਿਹਾ ਹਾਂ, ਕਿਹੋ ਜਿਹਾ ਹੋਏਗਾ ਮੇਰੀ ਬੇਟੀ ਦਾ ਵਿਆਹ। ਗੁਰੂ ਨਾਨਕ ਪਾਤਸ਼ਾਹ ਤਾਂ ਕਹਿੰਦੇ ਰਾਜਿਆਂ ਮਹਾਰਾਜਿਆਂ ਦੀਆਂ ਧੀਆਂ ਵਰਗਾ ਜਿਹੋ ਜਿਹਾ ਉਹਨਾਂ ਦਾ ਵਿਆਹ ਹੁੰਦਾ ਹੋਏ ਜਿਹਾ ਹੋਏਗਾ। ਇਹ ਕੀ ਹੋਇਆ? ਗੁਰੂ ਨਾਨਕ ਮਹਾਰਾਜ ਤਾਂ ਮੈਨੂੰ ਮਾਇਆ ਨੂੰ ਕਹਿ ਹੀ ਨਹੀਂ ਰਹੇ। ਜਦੋਂ ਤੁਰਨ ਲੱਗਦਾ ਨਾ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਪਿੱਛੋਂ ਆਵਾਜ਼ ਮਾਰ ਲੈਂਦੇ ਨੇ, ਮਰਦਾਨਿਆਂ ਪਿੰਡ ਚੱਲੇ ਆਂ ਜੀ ਪਾਤਸ਼ਾਹ, ਪਿੰਡ ਚੱਲੇ ਆਂ। ਇੰਨੇ ਨੂੰ ਸਤਿਗੁਰਾਂ ਦਾ ਇੱਕ ਗੁਰਸਿੱਖ ਚੌਧਰੀ ਭਾਈ ਭਗੀਰਥ ਆ ਜਾਂਦਾ। ਜਦੋਂ ਭਾਈ ਭਗੀਰਥ ਚੌਧਰੀ ਸੀ, ਬੜਾ ਤਕੜਾ ਸੀ ਇਹ ਪੈਸੇ ਪੱਖੋਂ, ਇਹ ਜਦੋਂ ਆ ਜਾਂਦਾ ਨਾ, ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆਂ ਅਸੀਂ ਭਾਈ ਭਗੀਰਥ ਨੂੰ ਹੀ ਉਡੀਕ ਰਹੇ ਸਨ, ਇਹ ਸਾਡਾ ਗੁਰਸਿੱਖ ਆਉਣ ਵਾਲਾ ਸੀ, ਹੁਣ ਤੂੰ ਇੰਝ ਕਰ, ਮੇਰੀ ਗੱਲ ਸੁਣ ਕੇ ਜਾ। ਭਾਈ ਮਰਦਾਨਾ ਰੁਕ ਜਾਂਦਾ, ਦੱਸੋ ਪਾਤਸ਼ਾਹ। ਭਾਈ ਮਰਦਾਨਿਆਂ ਅਸੀਂ ਤੇਰੇ ਨਾਲ ਵਾਅਦਾ ਕੀਤਾ ਸੀ ਕਿ ਜਿਹੜੀ ਕਾਕੋ ਹੈ ਉਹ ਤੇਰੀ ਬੇਟੀ ਨਹੀਂ, ਉਹ ਸਾਡੀ ਬੇਟੀ ਹੈ, ਸਾਡੀ ਧੀ ਹੈ। ਅਸੀਂ ਉਹਦਾ ਜਦੋਂ ਵਿਆਹ ਕਰਾਂਗੇ ਨਾ, ਲੋਕ ਅੱਡੀਆਂ ਚੁੱਕ ਚੁੱਕ ਕੇ ਵੇਖਣਗੇ ਵੀ ਭਾਈ ਮਰਦਾਨੇ ਦੀ ਨਹੀਂ, ਗੁਰੂ ਨਾਨਕ ਦੀ ਧੀ ਦਾ ਵਿਆਹ ਹੋ ਰਿਹਾ ਹੈ। ਭਾਈ ਮਰਦਾਨਿਆਂ ਗੱਲ ਸੁਣ, ਆਹ ਵੇਖ ਭਾਈ ਭਗੀਰਥ ਤੇਰੇ ਕੋਲ ਖੜਾ, ਇਹ ਚੌਧਰੀ ਹੈ, ਇਹਨੂੰ ਹਰ ਇੱਕ ਚੀਜ਼ ਦੀ ਪਰਖ ਹੈ। ਹੁਣ ਤੂੰ ਜਦੋਂ ਪਿੰਡ ਜਾਏਂਗਾ, ਪਿੰਡ ਜਾਣ ਲੱਗਿਆ ਨਾ ਆਪਣੀ ਬੇਟੀ ਲਈ, ਧੀ ਲਈ, ਕਾਕੋ ਲਈ ਵਧੀਆ ਸਮਾਨ ਖਰੀਦ ਕੇ ਲੈ ਕੇ ਜਾਈਂ, ਜਿਵੇਂ ਦਾਜ ਬਰੀ ਜੋ ਵੀ ਕੁਝ ਚਾਹੀਦਾ। ਭਾਈ ਮਰਦਾਨਾ ਬੜਾ ਖੁਸ਼ ਹੋ ਜਾਂਦਾ। ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ 101 ਰਜਤ ਪੁਣਾ ਮਾਇਆ ਕੱਢਦੇ ਨੇ। ਤੇ ਗੁਰੂ ਪਿਆਰਿਓ, ਅੱਜ ਆਪਾਂ ਨੋਟ ਕਹਿ ਦਿੰਦੇ ਹਾਂ, ਪੈਸੇ ਕਹਿ ਦਿੰਦੇ ਹਾਂ, ਉਦੋਂ ਰਜਤ ਪੁਣਾ ਕਹਿੰਦੇ ਸੀ। 101 ਮੋਹਰਾਂ ਦੀ ਥੈਲੀ ਜਦੋਂ ਗੁਰੂ ਨਾਨਕ ਮਹਾਰਾਜ ਕੱਢਦੇ ਨੇ ਨਾ, ਭਾਈ ਮਰਦਾਨੇ ਦੇ ਹੱਥ 'ਤੇ ਰੱਖ ਦਿੰਦੇ ਨੇ। ਹੱਕਾ ਬੱਕਾ ਰਹਿ ਜਾਂਦਾ ਭਾਈ ਮਰਦਾਨਾ। ਬਾਬਾ ਤੁਸੀਂ ਤਾਂ 10-15 ਮੋਹਰਾਂ ਦੇ ਜਾਂਦੇ, ਮੇਰੀ ਬੇਟੀ ਦਾ ਵਿਆਹ ਬੜੀ ਚੜ੍ਹਦੀ ਕਲਾ ਨਾਲ ਹੋਣਾ ਸੀ, ਤੁਸੀਂ ਤਾਂ 101 ਰਜਤ ਪੁਣੇ ਦੀਆਂ ਮੋਹਰਾਂ ਦੇ ਦਿੱਤੀਆਂ। ਤੇ ਭਾਈ ਮਰਦਾਨਾ ਜੀ ਆਖਣ ਲੱਗੇ, ਪਾਤਸ਼ਾਹ ਇੰਨੀ ਮਾਇਆ ਮੈਂ ਕੀ ਕਰਨੀ ਆ? ਤੇ ਗੁਰੂ ਨਾਨਕ ਮਹਾਰਾਜ ਕਹਿੰਦੇ, ਗੱਲ ਸੁਣ ਮਰਦਾਨਿਆ, ਤੈਨੂੰ ਆਖਿਆ ਸੀ ਕਿ ਇਹ ਤੇਰੀ ਬੇਟੀ ਦਾ, ਤੇਰੀ ਧੀ ਦਾ ਵਿਆਹ ਨਹੀਂ, ਸਾਡੀ ਧੀ ਦਾ ਵਿਆਹ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਰੱਖ ਮਾਇਆ ਆਪਣੇ ਕੋਲ, ਜਿਹੜੀ ਵੀ ਤੈਨੂੰ ਚੀਜ਼ ਚਾਹੀਦੀ ਹੈ ਆਪਣੀ ਬੇਟੀ ਨੂੰ, ਆਪਣੀ ਘਰਵਾਲੀ ਨੂੰ, ਆਪਣੇ ਬੱਚਿਆਂ ਨੂੰ ਨਾਲ ਲੈ ਜਾਈਂ ਤੇ ਨਾਲ ਤੇਰੇ ਭਾਈ ਭਗੀਰਥ ਜਾਏਗਾ। ਲਾਹੌਰ ਦੇ ਵਿੱਚ ਭਾਈ ਮਨਸੁਖ ਹੈ, ਉਹ ਵੀ ਸਾਡਾ ਗੁਰਸਿੱਖ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਉਹ ਵੀ ਤਕੜਾ ਵਪਾਰੀ ਹੈ, ਉਹਦੀ ਦੁਕਾਨ 'ਤੇ ਜਾਈਂ, ਜਿਹੜਾ ਉੱਥੋਂ ਸੌਦਾ ਮਿਲ ਜਾਏਗਾ ਉਹ ਵੀ ਲੈ ਲਈ, ਜਿਹੜਾ ਬਾਕੀ ਬਾਜ਼ਾਰ ਦੇ ਵਿੱਚੋਂ ਮਿਲਣਾ ਨਾ ਤੂੰ ਉਹ ਵੀ ਲੈ ਲਈ। ਤੇ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਅੰਦਰੋਂ ਅੰਦਰੀ ਡੰਡੌਤਾਂ ਕਰਦਾ, ਨਮਸਕਾਰਾਂ ਕਰਦਾ। ਮਹਾਰਾਜ ਕਹਿੰਦੇ, ਭਾਈ ਮਰਦਾਨਿਆ, ਸਾਡੇ ਹੁੰਦੇ ਫਿਕਰ ਨਾ ਕਰਿਆ ਕਰ। ਤਾਈਓ ਕਹਿੰਦੇ ਆ ਨਾ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਰੱਬ ਤਾਂ ਆਪਣੇ ਸੇਵਕਾਂ ਦੇ ਕਾਰਜ ਵਿੱਚ ਆਪ ਖਲੋ ਜਾਂਦਾ ਆ ਕੇ, ਜੇ ਭਰੋਸਾ ਹੋਵੇ। ਤੇ ਗੁਰੂ ਪਿਆਰਿਓ, ਭਾਈ ਮਰਦਾਨਾ ਜੀ ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਸਤ ਕਰਤਾਰ ਆਖ ਕੇ ਚਾਲੇ ਪਾ ਦਿੰਦੇ ਨੇ, ਆਪਣੇ ਪਿੰਡ ਪਹੁੰਚ ਜਾਂਦੇ ਨੇ। ਜਦੋਂ ਪਿੰਡ ਪਹੁੰਚਦੇ ਨੇ ਨਾ, ਘਰ ਵਾਲੀ ਜਾਂਦੇ ਸਾਰ ਹੀ ਪੁੱਛਦੀ ਹੈ ਭਾਈ ਮਰਦਾਨੇ ਤੋਂ, ਤੁਸੀਂ ਆ ਗਏ? ਆ ਗਏ ਜੀ। ਕੀਤੀ ਗੁਰੂ ਨਾਨਕ ਮਹਾਰਾਜ ਨੇ ਮਾਇਆ ਦੀ ਕਿਰਪਾ। ਤੇ ਗੁਰੂ ਪਿਆਰਿਓ, ਭਾਈ ਮਰਦਾਨਾ ਉਹ ਮੋਹਰਾਂ ਦੀ ਥੈਲੀ ਕੱਢ ਕੇ ਆਪਦੀ ਘਰ ਵਾਲੀ ਦੇ ਹੱਥ 'ਤੇ ਰੱਖ ਦਿੰਦਾ। ਹੋਸ਼ ਉੱਡ ਜਾਂਦੇ ਨੇ ਉਹਦੇ ਕਿ ਇੰਨੀ ਮਾਇਆ ਇਹ ਕਿਹਨੇ ਦਿੱਤੀ ਹੈ? ਗੁਰੂ ਨਾਨਕ ਪਾਤਸ਼ਾਹ ਨੇ ਦਿੱਤੀ ਹੈ। ਜੋ ਸੋਚਿਆ ਵੀ ਨਹੀਂ ਸੀ ਉਹ ਕਰ ਦਿੱਤਾ ਗੁਰੂ ਨਾਨਕ ਨੇ, ਇੰਨੀ ਕਿਰਪਾ ਕੀਤੀ। ਆਪਦੀ ਘਰ ਵਾਲੀ ਨੂੰ ਕਹਿੰਦਾ, ਚੱਲ ਹੁਣ ਆਪਾਂ ਲਾਹੌਰ ਚੱਲਦੇ ਹਾਂ, ਆਪਾਂ ਸਮਾਨ ਲੈ ਕੇ ਆਉਣਾ, ਜੋ ਦਾਜ ਬਰੀ ਜੋ ਕੁਝ ਵੀ ਬੇਟੀ ਦੇ ਵਿਆਹ 'ਤੇ ਸਮਾਨ ਚਾਹੀਦਾ ਆਪਾਂ ਲੈ ਕੇ ਆਉਣਾ। ਤੇ ਗੁਰੂ ਪਿਆਰਿਓ, ਭਾਈ ਭਗੀਰਥ ਜੀ ਨੂੰ ਨਾਲ ਲੈ ਕੇ ਭਾਈ ਮਰਦਾਨਾ ਜੀ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਸਮਾਨ ਲੈਣ ਜਾਂਦੇ ਨੇ। ਭਾਈ ਮਨਸੁਖ ਨੂੰ ਮਿਲਦੇ ਨੇ। ਭਾਈ ਮਨਸੁਖ ਵਧੀਆ ਤੋਂ ਵਧੀਆ ਕੱਪੜਾ, ਜਿਹੜਾ ਕੱਪੜਾ ਰਾਜੇ ਮਹਾਰਾਜੇ ਪਹਿਨਦੇ ਸਨ, ਉਹ ਜਿਹਾ ਕੱਪੜਾ ਲੈ ਕੇ ਦਿੱਤਾ। ਦਾਜ ਬਰੀ ਇੰਨਾ ਸੋਹਣਾ, ਵੇਖ ਕੇ ਰੂਹ ਰੱਜਦੀ ਸੀ ਗੁਰੂ ਪਿਆਰਿਓ। ਤੇ ਹੁਣ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਗੁਰਸਿੱਖ ਹੈ ਭਾਈ ਭਗੀਰਥ, ਭਾਈ ਮਨਸੁਖ। ਤੇ ਭਾਈ ਮਰਦਾਨੇ ਦੀ ਬੇਟੀ ਲਈ ਜਿਹੜਾ ਚੂੜਾ ਸੀ ਨਾ, ਕਹਿੰਦੇ ਉਹ ਹਾਥੀ ਦੇ ਦੰਦਾਂ ਵਾਲਾ ਮੰਗਾਇਆ ਸੀ। ਤੇ ਗੁਰੂ ਪਿਆਰਿਓ, ਭਾਈ ਮਰਦਾਨਾ ਬੜਾ ਖੁਸ਼ ਹੈ, ਘਰ ਵਾਲੀ ਬੜੀ ਖੁਸ਼ ਹੈ। ਤੇ ਜਦੋਂ ਇਹਨਾਂ ਗੁਰਸਿੱਖਾਂ ਨੇ, ਭਾਈ ਭਗੀਰਥ ਤੇ ਭਾਈ ਮਨਸੁਖ ਨੇ ਦਾਜ ਬਰੀ ਦਾ ਸਮਾਨ ਲੈ ਕੇ ਦਿੱਤਾ ਨਾ, ਕਿਤੇ ਗੱਡਿਆਂ ਦੇ ਵਿੱਚ ਪਹੁੰਚਿਆ ਸੀ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ। ਆਖੋ ਸਤਨਾਮ। ਲੋਕ ਵੇਖ ਕੇ ਹੈਰਾਨ ਹੁੰਦੇ ਨੇ ਵੀ ਇੰਨਾ ਸਮਾਨ। ਖੈਰ ਚਲੋ, ਵਿਆਹ ਦਾ ਦਿਨ ਆਇਆ ਤੇ ਭਾਈ ਮਰਦਾਨਾ ਆਉਣ ਲੱਗਿਆ। ਗੁਰੂ ਨਾਨਕ ਪਾਤਸ਼ਾਹ ਨੂੰ ਆਖਿਆ ਸੀ, ਪਾਤਸ਼ਾਹ ਜੀ ਤੁਸੀਂ ਵੀ ਪਹੁੰਚੇ ਹੋ। ਮਹਾਰਾਜ ਕਹਿੰਦੇ ਸਾਡੀ ਧੀ ਦਾ ਵਿਆਹ ਹੋਵੇ ਤੇ ਅਸੀਂ ਗੈਰ ਹਾਜ਼ਰ ਹੋਈਏ, ਇਹ ਕਿਵੇਂ ਹੋ ਜਾਏਗਾ ਭਾਈ, ਅਸੀਂ ਜ਼ਰੂਰ ਪਹੁੰਚਾਂਗੇ। ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਸੁਲਤਾਨਪੁਰ ਲੋਧੀ ਆਉਣ ਤੋਂ ਪਹਿਲਾਂ ਰਾਏ ਬੁਲਾਰ ਨੂੰ ਸੁਨੇਹਾ ਭੇਜ ਦਿੰਦੇ ਨੇ। ਰਾਏ ਬੁਲਾਰ ਨੂੰ, ਜਿਹੜਾ ਉਸ ਸਮੇਂ ਦਾ ਰਾਜਾ ਸੀ, ਜਗੀਰਦਾਰ ਸੀ, ਰਾਏ ਬੁਲਾਰ ਨੂੰ ਕਹਿੰਦੇ ਨੇ, ਰਾਏ ਬੁਲਾਰ ਸਾਹਿਬ, ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੁਨੇਹਾ ਭੇਜਿਆ, ਗੁਰੂ ਨਾਨਕ ਵੀ ਪਹੁੰਚਣਗੇ, ਤੁਸੀਂ ਵੀ ਪੂਰੇ ਪਰਿਵਾਰ ਸਮੇਤ ਭਾਈ ਮਰਦਾਨਾ ਜੀ ਦੀ ਬੇਟੀ ਦੇ ਵਿਆਹ 'ਤੇ ਆਉਣਾ। ਵੇਖੋ, ਜਿੱਥੇ ਇੱਕ ਰਾਜਾ ਖੁਦ ਚੱਲ ਕੇ ਆ ਜਾਵੇ ਨਾ, ਫਿਰ ਜਿੰਨੇ ਮੰਤਰੀ ਨੇ, ਜਿੰਨੇ ਉਹਦੇ ਅਹਿਲਕਾਰ ਨੇ ਜਾਂ ਹੋਰ ਛੋਟੇ ਛੋਟੇ ਜਿੰਨੇ ਵੀ ਆਪਣੇ ਆਪ ਨੂੰ ਰਜਵਾੜੇ ਕਹਾਉਣ ਵਾਲੇ ਨੇ, ਉਹ ਸਾਰੇ ਹੀ ਆ ਜਾਂਦੇ ਨੇ। ਅੱਜ ਆਪਾਂ ਦੇਖਦੇ ਹਾਂ ਨਾ, ਜੇ ਕਿਤੇ ਵੱਡਾ ਮੰਤਰੀ ਆ ਜਾਵੇ ਤਾਂ ਜਿੰਨੇ ਛੋਟੇ ਛੋਟੇ ਮੰਤਰੀ ਨੇ ਸਾਰੇ ਪਹੁੰਚ ਜਾਂਦੇ ਨੇ। ਇਸੇ ਤਰ੍ਹਾਂ ਰਾਏ ਬੁਲਾਰ ਪਹੁੰਚਿਆ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਹੁਕਮ ਮੰਨ ਕੇ। ਤੇ ਗੁਰੂ ਨਾਨਕ ਮਹਾਰਾਜ ਨੇ ਆਪਣੇ ਪਰਿਵਾਰ ਨੂੰ ਵੀ ਸੁਨੇਹਾ ਭੇਜਿਆ, ਮਾਤਾ ਜੀ ਨੂੰ, ਪਿਤਾ ਜੀ ਨੂੰ ਵੀ ਸੁਨੇਹਾ ਭੇਜਿਆ। ਮਾਤਾ ਤ੍ਰਿਪਤਾ ਜੀ ਪਹੁੰਚੇ, ਕਲਿਆਣ ਦਾਸ ਮਹਿਤਾ, ਮਹਿਤਾ ਕਾਲੂ ਗੁਰੂ ਨਾਨਕ ਮਹਾਰਾਜ ਦੇ ਪਿਤਾ ਜੀ ਵੀ ਪਹੁੰਚੇ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਇੱਧਰੋਂ ਦੌਲਤ ਖਾਂ ਲੋਧੀ ਨੂੰ ਵੀ ਆਖ ਦਿੰਦੇ ਨੇ ਕਿ ਤੁਸੀਂ ਵੀ ਭਾਈ ਮਰਦਾਨਾ ਜੀ ਦੀ ਬੇਟੀ ਦੇ ਵਿਆਹ 'ਤੇ ਪਹੁੰਚਣਾ, ਉਹ ਭਾਈ ਮਰਦਾਨਾ ਦੀ ਬੇਟੀ ਨਹੀਂ, ਉਹ ਸਾਡੀ ਬੇਟੀ ਹੈ। ਤੇ ਗੁਰੂ ਪਿਆਰਿਓ, ਵੱਡੇ ਵੱਡੇ ਰਾਜੇ ਮਹਾਰਾਜੇ ਵਿਆਹ 'ਤੇ ਪਹੁੰਚ ਗਏ। ਤੇ ਗੁਰੂ ਨਾਨਕ ਮਹਾਰਾਜ ਆਪਣੀ ਭੈਣ ਬੇਬੇ ਨਾਨਕੀ, ਭਾਈਆ ਭਾਵ ਜੀਜਾ ਜੈ ਰਾਮ ਜੀ ਨੂੰ ਨਾਲ ਲੈ ਕੇ ਜਾਂਦੇ ਨੇ, ਆਪਣੇ ਪਰਿਵਾਰ ਨੂੰ ਨਾਲ ਲੈ ਕੇ ਜਾਂਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜਦੋਂ ਵਿਆਹ 'ਤੇ ਜਾਂਦੇ ਨੇ ਨਾ, ਤੇ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਜੀ ਦੀ ਰੇਖ ਦੇਖ ਦੇ ਵਿੱਚ ਜੋ ਵਿਆਹ ਹੋਇਆ, ਲੋਕ ਪਿੰਡ ਵਾਲੇ ਵੇਖ ਕੇ ਹੈਰਾਨ ਹੋ ਗਏ। ਤੇ ਜਦੋਂ ਡੋਲੀ ਤੁਰੀ ਨਾ ਗੁਰੂ ਪਿਆਰਿਓ, ਜਿਵੇਂ ਗੁਰੂ ਨਾਨਕ ਮਹਾਰਾਜ ਭਾਈ ਮਰਦਾਨੇ ਨੂੰ ਕਿਹਾ ਕਰਦੇ ਸੀ, ਮਰਦਾਨਿਆ ਉਹ ਤੇਰੀ ਧੀ ਨਹੀਂ, ਉਹ ਸਾਡੀ ਧੀ ਹੈ। ਜਦੋਂ ਸਾਡੀ ਧੀ ਦਾ ਵਿਆਹ ਹੋਏਗਾ ਨਾ ਕਾਕੋ ਦਾ, ਲੋਕ ਅੱਡੀਆਂ ਚੁੱਕ ਚੁੱਕ ਕੇ ਵੇਖਿਆ ਕਰਨਗੇ। ਤੇ ਗੁਰੂ ਪਿਆਰਿਓ, ਅੱਜ ਜਦੋਂ ਡੋਲੀ ਤੁਰਨ ਲੱਗੀ ਹੈ ਨਾ, ਜਿੰਨਾ ਦਾਜ, ਜਿੰਨੀ ਬਰੀ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮਾਇਆ ਦੇ ਕੇ ਭਾਈ ਮਨਸੁਖ, ਭਾਈ ਭਗੀਰਥ ਤੇ ਭਾਈ ਮਰਦਾਨੇ ਨੂੰ ਖਰੀਦਣ ਲਈ ਭੇਜਿਆ ਸੀ, ਉਹ ਸਾਰੀ ਦੇ ਸਾਰੀ ਜਦੋਂ ਜਾਣ ਲੱਗਦੀ ਹੈ ਨਾ, ਲੋਕ ਅੱਡੀਆਂ ਚੁੱਕ ਚੁੱਕ ਵੇਖਦੇ ਨੇ। ਆਖੋ ਸਤਨਾਮ। ਇਹ ਹੈ ਗੁਰੂ ਨਾਨਕ ਦੀ ਮਿਹਰ, ਗੁਰੂ ਨਾਨਕ ਦੀ ਕਿਰਪਾ।
ਲੋਕਾਂ ਦੇ ਮੂੰਹ ਅੱਡੇ ਰਹਿ ਗਏ, ਓਏ ਭਾਈ ਮਰਦਾਨੇ ਕੋਲ ਤਾਂ 1 ਰੁਪਈਆ ਨਹੀਂ ਸੀ, ਇਹ ਤਾਂ ਦਰ ਦਰ ਤੇ ਮੰਗਣ ਵਾਲਾ ਸੀ, ਪਰ ਐਡਾ ਕਮਾਲ ਦਾ ਐਡਾ ਵੱਡਾ ਵਿਆਹ। ਹੈਰਾਨ ਹੋ ਗਏ ਸਾਰੇ ਉੱਥੇ ਵੇਖ ਕੇ। ਤੇ ਗੁਰੂ ਨਾਨਕ ਮਹਾਰਾਜ ਉਸ ਸਮੇਂ ਵੀ ਕਹਿੰਦੇ ਨੇ ਸਾਡੀ ਧੀ ਦਾ ਵਿਆਹ ਹੈ। ਤੇ ਗੁਰੂ ਪਿਆਰਿਓ, ਕਹਿਣ ਦਾ ਮਤਲਬ ਇਹ ਹੈ, ਜਿੱਥੇ ਗੁਰੂ ਨਾਨਕ ਪਾਤਸ਼ਾਹ ਖੜ੍ਹ ਜਾਣ ਨਾ, ਉੱਥੇ ਕਿਸੇ ਚੀਜ਼ ਦੀ ਥੋੜ ਨਹੀਂ ਰਹਿੰਦੀ, ਕਮੀ ਨਹੀਂ ਰਹਿੰਦੀ। ਇਸ ਕਰਕੇ ਗੁਰੂ ਨਾਨਕ ਦਾ ਦਰ ਨਹੀਂ ਛੱਡਣਾ ਚਾਹੀਦਾ। ਜਿੱਥੇ ਪਰਮਾਤਮਾ ਆਪ ਆ ਜਾਵੇ ਨਾ, ਉੱਥੇ ਕੋਈ ਚੀਜ਼ ਦੀ ਥੋੜ ਥੋੜ੍ਹੀ ਰਹੇਗੀ। ਸੋ ਇਸ ਤਰ੍ਹਾਂ ਭਾਈ ਸਾਹਿਬ ਭਾਈ ਮਰਦਾਨਾ ਜੀ ਦੀ ਬੇਟੀ ਨੂੰ ਧੰਨ ਗੁਰੂ ਨਾਨਕ ਮਹਾਰਾਜ ਨੇ ਆਪਣੀ ਬੇਟੀ ਕਹਿ ਕੇ ਤੇ ਗੁਰੂ ਪਿਆਰਿਓ ਵਿਆਹ ਕੀਤਾ ਸੀ। ਵਿਆਹ ਐਡਾ ਕਮਾਲ ਦਾ, ਜਿਵੇਂ ਰਾਜੇ ਮਹਾਰਾਜਿਆਂ ਦੇ ਵਿਆਹ ਹੋਣ। ਦੌਲਤ ਰਾਏ ਵੀ ਤੁਰਿਆ ਫਿਰਦਾ ਉੱਥੇ ਵਿਆਹ ਦੇ ਵਿੱਚ, ਆਪਣੇ ਆਪ ਨੂੰ ਰਾਜਾ ਕਹਾਉਂਦਾ। ਗੁਰੂ ਨਾਨਕ ਮਹਾਰਾਜ ਦੇ ਇੱਕ ਕਹਿਣ ਤੇ ਰਾਏ ਬੁਲਾਰ ਜੀ ਪਹੁੰਚੇ ਹੋਏ ਨੇ, ਹੋਰ ਵੱਡੇ ਵੱਡੇ ਆਪਣੇ ਆਪ ਨੂੰ ਮੰਤਰੀ ਸੰਤਰੀ ਅਹਿਲਕਾਰ ਸਾਰੇ ਪਹੁੰਚੇ ਹੋਏ ਨੇ। ਤੇ ਗੁਰੂ ਪਿਆਰਿਓ ਐਡਾ ਕਮਾਲ ਦਾ ਵਿਆਹ ਹੋਇਆ, ਦੁਨੀਆ ਦੇ ਇਤਿਹਾਸਾਂ ਦੇ ਵਿੱਚ ਇੱਕ ਇਹ ਵੀ ਵਿਆਹ ਲਿਖਿਆ ਗਿਆ। ਸੋ ਗੁਰੂ ਪਿਆਰਿਓ, ਅੱਜ ਵੀ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਖੁਦ ਸਾਡੇ ਕਾਰਜਾਂ ਦੇ ਵਿੱਚ, ਭਾਵੇਂ ਕੋਈ ਗਮੀ ਦਾ ਹੋਵੇ ਭਾਵੇਂ ਕੋਈ ਖੁਸ਼ੀ ਦਾ ਹੋਵੇ, ਗੁਰੂ ਨਾਨਕ ਪਾਤਸ਼ਾਹ ਆ ਕੇ ਖੜ੍ਹ ਜਾਂਦੇ ਨੇ। ਜੇ ਸੱਚੇ ਦਿਲੋਂ ਸਤਿਗੁਰਾਂ ਨੂੰ ਅਸੀਂ ਮੰਨੀਏ, ਫਿਰ ਕਿਸੇ ਚੀਜ਼ ਦੀ ਤੋੜ ਵੀ ਨਹੀਂ ਆਉਂਦੀ। ਤੇ ਗੁਰੂ ਪਿਆਰਿਓ, ਜਿਨ੍ਹਾਂ ਨੇ ਰੱਬ 'ਤੇ ਭਰੋਸਾ ਕੀਤਾ ਹੁੰਦਾ ਨਾ, ਉਹ ਕਹਿੰਦੇ ਵੀ ਨੇ ਵਿਆਹ ਤੋਂ ਬਾਅਦ ਵੀ ਭਾਈ ਇੰਨੇ ਬਰਾਤੀ ਆ ਗਏ ਸੀ, ਇਹ ਤਾਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਆਪ ਹੀ ਵਿਆਹ ਦੇ ਵਿੱਚ ਆ ਗਿਆ। ਦੇਖੋ ਅਸੀਂ ਇੰਨਾ ਕੁ ਪ੍ਰਬੰਧ ਕੀਤਾ ਸੀ, ਪਰ ਇੰਨੇ ਜਾਣੇ ਛਕ ਕੇ ਚਲੇ ਗਏ। ਹੁੰਦਾ ਨਾ, ਜਿਨ੍ਹਾਂ ਨੂੰ ਭਰੋਸਾ ਉਹਨਾਂ ਦੇ ਕਾਰਜਾਂ ਦੇ ਵਿੱਚ ਸਤਿਗੁਰ ਆਪ ਆਉਂਦੇ ਨੇ, ਅਕਾਲ ਪੁਰਖ ਆਪ ਆਉਂਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਮਿਹਰ ਕਰਨ, ਕਿਰਪਾ ਕਰਨ। ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਵਾਂਗ ਜੋ ਭਾਈ ਸਾਹਿਬ ਭਾਈ ਮਰਦਾਨੇ ਜੀ ਤੇ ਮਿਹਰ ਕੀਤੀ ਹੈ, ਇਸੇ ਤਰ੍ਹਾਂ ਸਾਡੇ ਤੇ ਮਿਹਰ ਕਰਨ।